ਹੁਣ ਗੁਰਾਂ ਦਾ ਪ੍ਰਕਾਸ਼ ਮਨਾ ਰਹੇ ਹਾਂ, ਇਹਨਾਂ ਦੇ ਪ੍ਰਕਾਸ਼ ਦੀ ਸਾਖੀ ਬਚਿੱਤਰ ਨਾਟਕ ਚ ਮਿਲਣੀ ਹੈ। ਦਸਮ ਗ੍ਰੰਥ ਦਾ ਇੱਕ ਭਾਗ ਹੈ। ਬੜੇ ਮਹਿੰਗੇ ਬ੍ਰਿਜ ਭਾਸ਼ਾ ਦੇ ਕਈ ਬੋਲ ਨੇ, ਹਿੰਦੀ ਦੇ ਬੋਲ ਨੇ, ਲਿਖੇ ਗੁਰਮੁਖੀ ਵਿੱਚ ਨੇ। ਗੁਰਦੇਵ ਕਹਿੰਦੇ ਨੇ ਚੌਪਈ ਰਾਹੀਂ, ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਿਹ ਬਿਦ ਮੋਹਿ ਆਨੋ। ਕਹਿੰਦੇ ਮੈਂ ਆਪਣੀ ਕਥਾ ਸੁਣਾਉਣਾ ਵੀ ਇਸ ਰੂਹੇ ਜ਼ਮੀਨ ਤੇ ਕਿਵੇਂ ਆਇਆ ਹੈ। ਕਹਿੰਦੇ ਮੈਂ ਤਪੱਸਿਆ ਕਰ ਰਿਹਾ ਸੀ, ਪਿਛਲਾ ਜਨਮ ਕਹਿੰਦੇ ਮੇਰਾ ਦੁਸ਼ਟ ਦਮਨ ਦਾ ਹੈ ਔਰ ਜਗ੍ਹਾ ਮੁਕਰਰ ਦੱਸੀ ਹੋਈ ਹੈ ਹੇਮਕੁੰਟ ਸਾਹਿਬ। ਕਹਿੰਦੇ ਮੈਂ ਬੰਦਗੀ ਕਰ ਰਿਹਾ, ਅਕਾਲ ਨੂੰ ਧਿਆ ਰਿਹਾ। ਸੁਨੇਹਾ ਆ ਗਿਆ ਵਾਹਿਗੁਰੂ ਦਾ ਵੀ ਤੁਹਾਡੀ ਬੰਦਗੀ ਪ੍ਰਵਾਨ ਹੈ, ਇਹ ਚੋਲਾ ਛੱਡ ਦਿਓ, ਸਾਡੇ ਚਰਨਾਂ ਵਿੱਚ ਸੂਖਸ਼ਮ ਸਰੀਰ ਲੈ ਕੇ ਹਾਜ਼ਰ ਹੋ ਜਾਓ। ਕਹਿੰਦੇ ਅਕਾਲ ਪੁਰਖ ਦੇ ਸਾਵੇਂ ਮੈਂ ਪ੍ਰਗਟ ਹੋਇਆ, ਚੋਲਾ ਛੱਡ ਕੇ ਦੁਸ਼ਟ ਦਮਨ ਦਾ। ਤੋ ਮੈਨੂੰ ਅਕਾਲ ਪੁਰਖ ਆਖਣ ਲੱਗੇ, ਗੁਰੂ ਨਾਨਕ ਦੇਵ ਮੇਰਾ ਸਰਗੁਣ ਸਰੂਪ ਪ੍ਰਗਟ ਨੇ। ਉਹਦੇ ਬੜੇ ਰੂਪ ਨੇ ਨਾ। ਹੁਣ ਸੂਰਜ ਦੀਆਂ ਕਿਰਨਾਂ ਕਈ ਜਗ੍ਹਾ ਪ੍ਰਗਟ ਨੇ, ਇਹਦਾ ਮਤਲਬ ਇਹ ਥੋੜੀ ਹੈ ਵੀ ਸੂਰਜ ਵੱਖ ਹੈ ਨਹੀਂ ਹੈ। ਪਰਮਾਤਮਾ ਦੀਆਂ ਕਿਰਨਾਂ ਹਰ ਜ਼ਰੇ ਵਿੱਚ ਨੇ, ਤੁਹਾਡੇ ਮੇਰੇ ਵਿੱਚ ਵੀ। ਗੁਰੂ ਵਿਸ਼ੇਸ਼ ਉਹਦਾ ਰੂਪ ਨੇ, ਕਿਉਂਕਿ ਵਿਸ਼ੇਸ਼ ਕਲਾ ਟਿਕਾਈ ਹੋਈ ਹੈ, ਮਿਰੈਕੂਲਸ ਪਾਵਰ, ਸੁਪਰਨੈਚੁਰਲ ਪਾਵਰ, ਅਜ਼ਮਤਾਂ ਕਰਾਮਾਤਾਂ। ਦੀਨ ਦੁਨੀਆ ਦੇ ਮਾਲਕ ਕਹਿੰਦੇ ਵੀ ਗੁਰੂ ਨਾਨਕ ਸਾਹਿਬ ਨੇ ਸਿੱਖ ਪੰਥ ਚਲਾਇਆ ਹੈ, ਤੁਸੀਂ ਉਹਨੂੰ ਖਾਲਸਾ ਪੰਥ ਵਿੱਚ ਤਬਦੀਲ ਕਰਨਾ ਹੈ। ਦੁਨੀਆ ਤੇ ਗੁਰੂ ਨਾਨਕ ਦੀ ਜੋਤ ਗੁਰੂ ਤੇਗ ਬਹਾਦਰ ਸਾਹਿਬ ਵਿੱਚ ਪ੍ਰਗਟ ਹੈ, ਅਗਲਾ ਚੋਲਾ ਤੁਸੀਂ ਧਾਰਨਾ ਹੈ। ਕਹਿੰਦੇ ਮੈਂ ਆਖਿਆ ਠੀਕ ਹੈ, ਮੈਂ ਤੁਹਾਡਾ ਬਚਨ ਮੰਨਦਾ ਹਾਂ, ਪਰ ਸਦੀਆਂ ਤੋਂ ਜਿਹੜਾ ਰਸਤਾ ਚੱਲ ਰਿਹਾ ਹੋਵੇ ਨਾ, ਉਹਨੂੰ ਰੋਕ ਕੇ ਨਵਾਂ ਰਸਤਾ ਸ਼ੁਰੂ ਕਰਨਾ ਇਹ ਬਖੇੜਾ ਖੜਾ ਕਰਦਾ, ਝਗੜਾ ਖੜਾ ਕਰਦਾ। ਉਥੇ ਡਾਂਗ ਖੜਕੇਗੀ, ਝਗੜੇ ਹੋਣਗੇ, ਇਹਦੇ ਲਈ ਤਾਕਤ ਬੜੀ ਚਾਹੀਦੀ ਹੈ। ਤੇ ਪਰਮੇਸ਼ਵਰ ਨੇ ਆਖਿਆ, ਮੈਂ ਆਪਣਾ ਸੁਤ ਤੋਹੇ ਨਿਵਾਜਾ, ਪੰਥ ਪ੍ਰਚਰ ਕਰਬੈ ਕਹੋ ਸਾਜਾ। ਐ ਦੁਸ਼ਟ ਦਮਨ, ਤੂੰ ਤੇ ਮੈਂ ਇੱਕ ਰੂਪ। ਪਿਓ ਦੀ ਸਾਰੀ ਜਾਇਦਾਦ ਫਰਜ਼ੰਦ ਦੀ ਹੁੰਦੀ ਹੈ, ਪੁੱਤਰ ਦੀ ਹੁੰਦੀ ਹੈ। ਮੇਰੀ ਸਾਰੀ ਕਲਾ ਦੇ ਤੁਸੀਂ ਮਾਲਕ ਹੋ, ਜਾ ਕੇ ਪੰਥ ਪ੍ਰਗਟ ਕਰੋ ਜਿਹੜਾ ਮਜ਼ਲੂਮ ਦੀ ਰੱਖਿਆ ਕਰੇ, ਸੱਚ ਨੂੰ ਬੁਲੰਦ ਰੱਖੇ ਤੇ ਦੁਸ਼ਟਾਂ ਦਾ ਖਾਤਮਾ ਕਰੇ। ਜਾਏ ਤਹਾਂ ਤੈ ਧਰਮ ਚਲਾਏ, ਕਬੁੱਧ ਕਰਨ ਤੇ ਲੋਕ ਹਟਾਏ। ਕਹਿੰਦੇ ਮੈਂ ਹੱਥ ਜੋੜ ਕੇ ਖਲੋ ਗਿਆ। ਕਬ ਬਾਚ ਦੋਹਰਾ ਠਾਂਡ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ। ਪੰਥ ਚਲੈ ਤਬ ਜਗਤ ਮੈਂ, ਜਬ ਤੁਮ ਕਰਹੁ ਸਹਾਏ। ਹੁਣ ਸਿੱਖ ਪੰਥ ਤੋਂ ਖਾਲਸਾ ਪੰਥ ਪ੍ਰਗਟ ਹੋਵੇਗਾ ਤੁਹਾਡੀ ਕਿਰਪਾ ਦੇ ਨਾਲ।
ਭਾਈ ਗੁਰਦਾਸ ਦੂਜੇ ਨੇ ਵੀ ਲਿਖਿਆ ਵਾਰਾਂ ਵਿੱਚ, ਇਉਂ ਤੀਸਰ ਪੰਥ ਰਚਾਇਨ ਵੱਡ ਸੂਰ ਗਹੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਤੀਸਰਾ ਪੰਥ, ਦੋ ਪੰਥ ਕਿਹੜੇ ਸਨ ਭਾਰਤ ਵਿੱਚ ਪਹਿਲਾਂ? ਹਿੰਦੂ ਤੇ ਮੁਸਲਮਾਨ। ਤੋ ਇੱਥੋਂ ਸਮਝ ਲਿਓ ਵੀ ਇਹ ਤੀਸਰਾ ਪੰਥ ਹੈ, ਸਿੱਖ ਧਰਮ ਵੱਖਰਾ ਹੈ। ਹੁਣ ਮਹਾਰਾਜ ਪ੍ਰਕਾਸ਼ ਦੀ ਸਾਖੀ ਦੱਸਦੇ ਨੇ ਵੀ ਮੈਂ ਦੁਨੀਆ ਤੇ ਕਿਵੇਂ ਆਇਆ। ਮੁਰ ਪਿਤ ਪੂਰਬ ਕੀਅਸ ਪਿਆਨਾ, ਭਾਂਤ ਭਾਂਤ ਕੇ ਤੀਰਥ ਨਾਨਾ। ਇੱਥੇ ਵੀ ਤਰਕ ਹੁੰਦਾ ਹੈ ਦਸਮ ਬਾਣੀ ਤੇ ਵੀ ਇੱਥੇ ਲਿਖਿਆ ਹੈ ਵੀ ਮੇਰੇ ਮਾਤਾ ਪਿਤਾ ਗੁਰੂ ਤੇਗ ਬਹਾਦਰ, ਮਾਤਾ ਗੁਜਰੀ ਨੇ ਤੀਰਥਾਂ ਤੇ ਇਸ਼ਨਾਨ ਕੀਤਾ। ਤੁਸੀਂ ਆਖੋਗੇ ਤੀਰਥਾਂ ਤੇ ਤੇ ਹਿੰਦੂ ਵੀਰ ਜਾਂਦੇ ਨੇ ਵੀ ਉਹਨਾਂ ਦੇ ਪਾਪ ਮਿਟ ਜਾਣ, ਗੁਰਦੇਵ ਕੀ ਲੈਣ ਗਏ? ਗੁਰੂ ਪਰਮੇਸ਼ਰ ਦਾ ਰੂਪ ਹੈ, ਉਹਦੇ ਤੇ ਪਾਪ ਪੁੰਨ ਦਾ ਕੋਈ ਅਸਰ ਨਹੀਂ। ਉਹ ਜੇ ਤੀਰਥਾਂ ਤੇ ਗਿਆ ਹੈ, ਚਾਹੇ ਹਰਿਦੁਆਰ ਗੁਰੂ ਨਾਨਕ ਸਾਹਿਬ ਗਏ ਨੇ ਤੇ ਚਾਹੇ ਕਾਬੇ ਗੁਰੂ ਨਾਨਕ ਸਾਹਿਬ ਗਏ ਨੇ, ਗੁਰੂ ਗ੍ਰੰਥ ਸਾਹਿਬ ਕਹਿੰਦੇ ਪੂਜਾ ਲਈ ਨਹੀਂ ਗਏ, ਨਾਨਕ ਭੂਲੇ ਗੁਰ ਸਮਝਾਵੈ। ਭੁੱਲਿਆਂ ਨੂੰ ਸਿੱਧੇ ਰਸਤੇ ਪਾਉਣ ਗਏ ਨੇ। ਲੋਕ ਕਿਰਤ ਨਾਲ ਜੁੜੇ ਸਨ, ਕਰਤੇ ਨੂੰ ਭੁੱਲੇ ਬੈਠੇ ਨੇ। ਏਕ ਦਿਖਾਵੈ ਸਾਚ ਟਿਕਾਵੈ, ਇੱਕ ਅਕਾਲ ਪੁਰਖ ਨਾਲ ਜੋੜਨ ਗਏ ਨੇ। ਔਰ ਤੀਰਥਾਂ ਤੇ ਇਕੱਠ ਬੜਾ ਹੁੰਦਾ ਹੈ, ਉਦਾਂ ਇਕੱਠ ਕਰਨਾ ਔਖਾ ਹੈ, ਤੇ ਜਿੱਥੇ ਇਕੱਠ ਤੁਹਾਨੂੰ ਮਿਲਦਾ ਹੈ ਉੱਥੇ ਲੋਕਾਈ ਤੇ ਤੁਹਾਡੇ ਉਪਦੇਸ਼ ਦਾ ਬਹੁਤਾ ਅਸਰ ਪਵੇਗਾ। ਤੋ ਗੁਰਦੇਵ ਤੀਰਥਾਂ ਤੇ ਸੰਗਤ ਨੂੰ ਤਾਰ ਰਹੇ ਨੇ। ਜਬ ਹੀ ਜਾਤ ਤ੍ਰਿਬੈਣੀ ਭਏ, ਪੁੰਨ ਦਾਨ ਦਿਨ ਕਰਤ ਬਤਏ। ਹੁਣ ਇੱਥੇ ਵੀ ਤਰਕ ਉੱਠਦਾ। ਤੁਹਾਨੂੰ ਦੋਵੇਂ ਪੱਖ ਹੀ ਮੈਂ ਸਮਝਾਈ ਜਾ ਰਿਹਾ ਵੀ ਤਰਕ ਕਿਹੜਾ ਹੈ ਤੇ ਉਹਦਾ ਜਵਾਬ ਕੀ ਹੈ। ਕਹਿੰਦੇ ਜੀ ਤੀਰਥਾਂ ਤੇ ਬ੍ਰਾਹਮਣ ਲੋਕ ਦਾਨ ਕਰਦੇ ਨੇ, ਰਾਜੇ ਲੋਕ ਦਾਨ ਕਰਦੇ ਨੇ, ਤਕੜੇ ਲੋਕ ਦਾਨ ਕਰਦੇ ਨੇ। ਜਦੋਂ ਰਾਜਾ ਦਾਨ ਕਰਦਾ, ਉਹ ਪਹਿਲਾਂ ਬ੍ਰਾਹਮਣਾਂ ਨੂੰ ਦਿੰਦਾ, ਫਿਰ ਹੋਰਾਂ ਨੂੰ। ਗੁਰਦੇਵ ਦਾਨ ਕਰ ਰਹੇ ਨੇ, ਇਹ ਤੇ ਬ੍ਰਾਹਮਣਵਾਦ ਹੈ ਜੀ। ਪਹਿਲਾਂ ਤੇ ਇਹ ਸਮਝੋ ਵੀ ਤ੍ਰਿਬੈਣੀ ਕੀ ਹੈ। ਤਿੰਨ ਨਦੀਆਂ ਦਾ ਸੰਗਮ, ਗੰਗਾ, ਜਮਨਾ, ਸਰਸਵਤੀ, ਪ੍ਰਾਗ ਤੀਰਥ। ਮਾਤਾ ਗੁਜਰੀ, ਗੁਰੂ ਤੇਗ ਬਹਾਦਰ ਸਾਹਿਬ ਸਿੱਖ ਸੇਵਕ ਉੱਥੇ ਸਨ।
ਦਾਨ ਕਿਉਂ ਕੀਤਾ? ਗੁਰੂ ਗ੍ਰੰਥ ਸਾਹਿਬ ਕਹਿੰਦੇ, ਸਤਿਗੁਰ ਦਾਤਾ ਸਭਨਾ ਵਸਤੂ ਕਾ ਪੂਰੈ ਭਾਗ ਮਿਲਾਵਣਿਆ। ਗੁਰੂ ਪਰਮੇਸ਼ਰ ਸਾਰੇ ਖਜ਼ਾਨਿਆਂ ਦਾ ਮਾਲਕ ਹੈ। He is the giver of all the things. ਸਾਰੇ ਖਜ਼ਾਨੇ ਉਹਦੇ ਹੱਥ ਵਿੱਚ ਨੇ ਤੇ ਤੁਹਾਡੇ ਮੇਰੇ ਵਰਗੇ ਜਿਹੜਾ ਮੰਗਣ ਆ ਜਾਂਦਾ, ਉਹਦੀਆਂ ਝੋਲੀਆਂ ਭਰ ਦਿੰਦਾ। ਦਾਨ ਕਰਨਾ ਬ੍ਰਾਹਮਣਵਾਦ ਕਿੱਦਾਂ ਹੋ ਗਿਆ? ਉਹ ਦਾਤਾਰ ਹੈ, ਉਹਦੇ ਕੋਲੋਂ ਸਾਰੇ ਹੀ ਮੰਗਦੇ ਨੇ। ਫਿਰ ਮਹਾਰਾਜ ਕਹਿੰਦੇ, ਜਦੋਂ ਪ੍ਰਾਗ ਤੀਰਥ ਤੇ ਸਾਂ, ਅਕਾਲੀ ਜੋਤ ਮਾਤਾ ਗੁਜਰੀ ਜੀ ਦੇ ਗਰਭ ਵਿੱਚ ਟਿਕਦੀ ਹੈ, ਤਹੀ ਪ੍ਰਕਾਸ਼ ਹਮਾਰਾ ਭਇਓ। ਉਹਦੇ ਬਾਅਦ ਕੁਝ ਸਮਾਂ ਲੰਘਿਆ, ਪਟਨਾ ਸ਼ਹਿਰ ਬਿਖੈ ਭਵ ਲਇਓ। ਜਦੋਂ ਮਾਤਾ ਗੁਜਰੀ ਜੀ ਆਪਣੀ ਸੱਸ ਮਾਤਾ ਨਾਨਕੀ ਨਾਲ, ਆਪਣੇ ਭਾਈ ਮਾਮਾ ਕਿਰਪਾਲ ਚੰਦ ਨਾਲ, ਹੋਰ ਸਿੱਖਾਂ ਸੇਵਕਾਂ ਨਾਲ ਪਟਨੇ ਰਾਮ ਵਿੱਚ ਸਨ, ਤਾਂ ਉਥੇ ਕਹਿੰਦੇ ਮੇਰਾ ਪ੍ਰਕਾਸ਼ ਹੋਇਆ। ਤਾਂ ਗੁਰੂ ਤੇਗ ਬਹਾਦਰ ਸਾਹਿਬ ਇੱਥੋਂ ਪਰਿਵਾਰ ਤੋਂ ਜੁਦਾ ਸਨ, ਅੱਗੇ ਦੀ ਅੱਗੇ ਸੰਗਤਾਂ ਨੂੰ ਤਾਰਨ ਤੁਰੇ ਹੋਏ ਸਨ। ਤਾਂ ਮਹਾਰਾਜ ਕਹਿੰਦੇ ਨੇ, ਮੇਰਾ ਆਗਾਜ਼ ਪ੍ਰਕਾਸ਼ ਪਟਨਾ ਸਾਹਿਬ ਹੋਇਆ, ਜਨਮ ਨਹੀਂ ਲਿਖਿਆ। ਜਿਹਦਾ ਜਨਮ ਹੈ ਉਹਦਾ ਮਰਨ ਵੀ ਹੈ। ਹੁਣ ਸੂਰਜ ਛਿਪ ਜਾਂਦਾ ਰਾਤ ਨੂੰ, ਕੀ ਆਂਦੇ ਉਹ ਮਰ ਗਿਆ? ਨਹੀਂ, ਜੇ ਮਰਿਆ ਹੁੰਦਾ ਸਵੇਰੇ ਨਾ ਪ੍ਰਗਟ ਹੁੰਦਾ। ਗੁਰੂ ਪਰਮੇਸ਼ਰ ਜੇ ਮਰ ਗਏ ਹੁੰਦੇ ਤੇ ਅੱਜ ਗੁਰਦੁਆਰੇ ਤੁਸੀਂ ਕੀ ਲੈਣ ਆਉਂਦੇ? ਜੇ ਝੋਲੀਆਂ ਭਰਦੇ ਨੇ ਤੇ ਸਮਝ ਆਇਆ ਵੀ ਉਹ ਪ੍ਰਗਟ ਨੇ, ਜਦੋਂ ਯਾਦ ਕਰੋ ਕਿਰਪਾ ਕਰਦੇ ਨੇ। ਤੋ ਗੁਰਦੇਵ ਪ੍ਰਕਾਸ਼ਵਾਨ ਹੁੰਦੇ ਨੇ ਜਾਂ ਗੁਪਤ ਹੁੰਦੇ ਨੇ, ਜੰਮਦੇ ਮਰਦੇ ਨਹੀਂ, ਸਦਾ ਹਾਜ਼ਰ ਨੇ। ਦੀਨ ਦੁਨੀਆ ਦੇ ਮਾਲਕ ਪਟਨੇ ਦੀ ਧਰਤੀ ਤੇ ਪੋਹ ਸੁਦੀ ਸੱਤਵੀਂ 1723 ਬਿਕਰਮੀ ਸੰਮਤ, 7 ਦਿਨ ਚਾਨਣੇ ਪੱਖ ਨੂੰ ਹੋਏ ਸਨ, ਚੰਨ ਚੜ੍ਹੇ ਨੂੰ। 15 ਦਿਨ ਹੁੰਦਾ ਨਾ ਚਾਨਣਾ ਪੱਖ, 15 ਦਿਨ ਹਨੇਰਾ ਪੱਖ ਹੁੰਦਾ ਮੱਸਿਆ ਦਾ। ਗੁਰਦੇਵ ਦਾ ਆਗਾਜ਼ ਹੁੰਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਮਾਤਾ ਗੁਜਰੀ ਜੀ ਦੇ ਆਂਗਣ ਵਿੱਚ ਪ੍ਰਗਟ ਹੋਏ, ਤਿੰਨਾਂ ਲੋਕਾਂ ਦੇ ਮਾਲਕ। ਇਹ ਕੌਣ ਆਇਆ ਹੈ? ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ, ਗੁਰੂ ਦੀ ਜੋਤ ਦੀ ਹਸਤੀ ਕੀ ਹੈ? ਸਤਿਗੁਰ ਵਿੱਚ ਆਪ ਰਖਿਓਨ ਕਰ ਪ੍ਰਗਟ ਆਖ ਸੁਣਾਇਆ, ਸਤਿਗੁਰ ਮਿਲਿਐ ਸਦਾ ਮੁਕਤ ਹੈ, ਜਿਨ ਵਿੱਚੋਂ ਮੋਹ ਚੁਕਾਇਆ। ਉੱਤਮ ਇਹੋ ਵਿਚਾਰ ਹੈ, ਜਿਨ ਸੱਚੇ ਸਿਉ ਚਿਤ ਲਾਇਆ, ਜਗ ਜੀਵਨ ਦਾਤਾ ਪਾਇਆ। ਕਹਿੰਦੇ ਅਕਾਲ ਪੁਰਖ ਆਪ ਗੁਰਾਂ ਦੇ ਰੂਪ ਵਿੱਚ ਪ੍ਰਗਟ ਹੋਇਆ। ਉਹਨੇ ਆਪਣੀ ਜੋਤ ਗੁਰਾਂ ਦੇ ਰੂਪ ਵਿੱਚ ਪ੍ਰਗਟ ਕਰ ਦਿੱਤੀ। He has placed himself within the Guru. ਉਹਨੇ ਆਪਣੀ ਸਮੁੱਚੀ ਕਲਾ ਗੁਰੂ ਵਿੱਚ ਟਿਕਾ ਕੇ ਦੁਨੀਆ ਤੇ ਆਉਣਾ ਕੀਤਾ। ਕਾਹਦੇ ਲਈ? ਮੁਕਤੀ ਦੇ ਦਾਤੇ ਬਣ ਕੇ। ਕਈ ਵਾਰ ਮੈਡੀਕਲ ਦੁਨੀਆ ਕਹਿ ਦਿੰਦੀ ਰੋਗ ਨਹੀਂ ਠੀਕ ਹੁੰਦੇ, ਅਰਦਾਸ ਕਰੋ, ਇਹ ਮੁਕਤੀ ਦਿੰਦਾ ਰੋਗਾਂ ਤੋਂ ਗੁਰੂ।
ਚਿੰਤਾਵਾਂ ਤੋਂ, ਡਿਪਰੈਸ਼ਨ ਤੋਂ ਮੁਕਤੀ ਦਿੰਦਾ ਹੈ। ਉਹਦੀ ਕਰਾਮਾਤ ਹੈ, ਉਹਦੀ ਅਜ਼ਮਤ ਹੈ।